ਲਓ ਜੀ ਦੋਸਤੋ, ਆਪਾਂ ਪਹੁੰਚ ਗਏ ਹਾਂ ਜੀ ਭਾਰਤਮਾਲਾ ਰੋਡ ਤੇ। ਇਹ ਰੋਡ ਹੈ ਜੀ, ਸਾਹਮਣੇ ਬੋਰਡ ਲੱਗਿਆ, ਤੁਹਾਨੂੰ ਮੈਂ ਦਿਖਾਣਾਗਾ। ਆਹ ਦੇਖੋ, ਤੁਸੀਂ ਪੜ੍ਹ ਸਕਦੇ ਹੋਗੇ। ਸਿੱਧਾ ਲੰਘ ਜੂ ਕੈਥਲ ਜੀ, ਸੱਜੇ ਹੱਥ ਮੁੜ ਜੂ ਦਿੱਲੀ ਨੂੰ, ਇੱਧਰ ਮੁੜ ਜੂ ਕਟੜੇ ਨੂੰ। ਇਹ ਬੜਾ ਨਜ਼ਾਰੇ ਵਾਲਾ ਰੋਡ ਹੈ ਦੋਸਤੋ, ਤੇ ਮੈਂ ਤੁਹਾਨੂੰ ਉੱਤੋਂ ਜਾ ਕੇ ਵੀ ਤੇ ਉਹਦਾ ਵਿਊ ਦਿਖਾਣਾਗਾ ਰੋਡ ਦਾ। ਤੇ ਨਵਾਂ ਬਣ ਚੁੱਕਿਆ ਜੀ, ਇੱਥੋਂ ਲੈ ਕੇ ਜੀ ਦਿੱਲੀ ਤੱਕ ਇਹ ਰੋਡ ਕੰਪਲੀਟ ਚੱਲਦਾਗਾ। ਇੱਧਰ ਕਦੇ ਹਜੇ ਆਪਾਂ ਗਏ ਨਹੀਂ, ਆਪਾਂ ਨੂੰ ਇਹਦੇ ਬਾਰੇ ਪਤਾ ਨਹੀਂ। ਇਹਦੇ ਬਾਰੇ ਵੀ ਜ਼ਰੂਰ ਇੱਕ ਵੀਡੀਓ ਆਪਾਂ ਪਾਵਾਂਗੇ, ਦੱਸਾਂਗੇ ਤੁਹਾਨੂੰ ਵੀ ਇਹ ਅੱਗੇ ਚੱਲ ਪਿਆ ਰੋਡ ਜਾਂ ਨਹੀਂ ਚੱਲਦਾ ਹੈਗਾ। ਇੱਥੇ ਜੀ ਨਜ਼ਾਰਾ ਗਾ। ਬਸ ਖਾਣ ਪੀਣ ਵਾਲੀਆਂ ਚੀਜ਼ਾਂ ਆਪਦੀਆਂ ਪਹਿਲਾਂ ਲੈ ਕੇ ਚੱਲਿਆ ਕਰੋ ਜੀ, ਕਿਉਂ ਇਸ ਰੋਡ ਦੇ ਉੱਤੇ ਕੁਝ ਨਹੀਂ ਮਿਲਦਾ ਇਹ ਖਾਣ ਪੀਣ ਨੂੰ, ਕਿਉਂਕਿ ਇਹ ਆਪਣਾ ਸਫ਼ਰ ਹੁੰਦਾ ਹੈ ਜੀ ਘੱਟੋ ਘੱਟ 140 ਕਿਲੋਮੀਟਰ ਦਾ। ਇੱਥੋਂ ਲੈ ਕੇ ਦਿੱਲੀ ਤੱਕ ਇਹ ਰੋਡ 140 ਕਿਲੋਮੀਟਰ ਜਾਂਦਾ ਜੀ। ਇਹ ਸਾਧਨਾਂ ਦੀ ਇਹ ਤੇ ਨੋ ਐਂਟਰੀ ਹੈ ਜੀ, ਜਿਵੇਂ ਮੋਟਰਸਾਈਕਲ, ਆਟੋ ਤੇ ਟਰੈਕਟਰ ਦੀ ਨੋ ਐਂਟਰੀ ਹੈਗੀ। ਤੇ ਟੋਲ ਪਲਾਜ਼ਾ ਇੱਥੇ ਲੱਗਿਆ ਹੋਇਆ ਜੀ, ਇੱਥੋਂ ਲੱਗਿਆ ਇਹ ਐਂਟਰੀ ਕਰ ਲੂਗਾ, ਅੱਗੇ ਜਾ ਕੇ ਆਪਣੇ ਪੈਸੇ ਕੱਟ ਜਾਣਗੇ ਦੂਜੇ ਤੇ। ਇਹ ਭਾਰਤਮਾਲਾ ਰੋਡ ਇੱਥੋਂ ਚਾਲੂ ਹੋ ਗਿਆ ਜੀ। ਆਪਾਂ ਚੜ੍ਹੇ ਹਾਂ ਕੈਥਲ ਖਨੌਰੀ ਵਾਲੇ ਰੋਡ ਤੋਂ, ਭਾਰਤਮਾਲਾ ਰੋਡ ਚੜ੍ਹ ਗਏ ਹਾਂ ਇਸ ਟਾਈਮ ਤੇ। ਇਹ ਆ ਗਿਆ ਇੱਥੋਂ ਦਾ ਟੋਲ ਟੈਕਸ ਜੀ, ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਆਪਾਂ ਟੋਲ ਟੈਕਸ ਕ੍ਰਾਸ ਕਰ ਗਏ ਹਾਂ। 140 ਕਿਲੋਮੀਟਰ ਇਹ ਰੋਡ ਕੰਪਲੀਟ ਚੱਲਦਾ ਜੀ ਇੱਥੋਂ, 138 ਕਿਲੋਮੀਟਰ ਜਿੱਥੋਂ ਆਪਾਂ ਚੜ੍ਹੇ ਹਾਂ ਦਿੱਲੀ ਤੱਕ 138 ਕਿਲੋਮੀਟਰ ਰੋਡ ਹੈ, ਪੂਰਾ ਪ੍ਰੋਪਰ ਓਕੇ ਦੀ ਰਿਪੋਰਟ ਹੈ ਜੀ। ਇਸ ਰੋਡ ਦੇ ਉੱਤੇ ਮਿਲਦਾ ਹੈਗਾ ਜੀ, ਜਾਂਦੇ ਹੋਏ ਇੱਧਰਲੇ ਹੱਥ ਚਾਹ, ਕੱਲੀ ਚਾਹ ਵਾਲਾ ਖੋਖਾ ਜਿਹਾ ਰੱਖਿਆ ਹੋਇਆ, ਥੱਲੇ ਜਿਹੇ ਉਤਰ ਗਏ ਤੇ ਪਰਲੀ ਸਾਈਡ ਆ, ਉਹਨਾਂ ਕੋਲੇ ਹਜੇ ਕਾਰੀਗਰ ਨਹੀਂ ਆਇਆ ਹੈਗਾ ਢਾਬੇ ਵਾਲਿਆਂ ਕੋਲੇ। ਮੰਨ ਕੇ ਚੱਲੋ 140 ਕਿਲੋਮੀਟਰ ਇਸ ਰੋਡ ਤੇ ਤੁਹਾਨੂੰ ਖਾਣਾ ਪੀਣਾ ਨਾਮੁਮਕਿਨ ਹੈ, ਠੀਕ ਹੈ। ਇਸ ਰੋਡ ਤੇ ਤੁਸੀਂ ਜਾਓ ਤਾਂ ਆਪਣਾ ਖਾਣ ਪੀਣ ਦਾ ਸਮਾਨ ਲੈ ਕੇ ਨਾਲ ਫੇਰ ਚੱਲੋ ਜੀ, ਕਿਉਂਕਿ 140 ਕਿਲੋਮੀਟਰ ਬਹੁਤ ਲੰਬਾ ਸਫ਼ਰ ਹੋ ਜਾਂਦਾ ਗਾ। ਤੇ ਆਹ ਦੇਖੋ, ਸਾਂਪਲਾ 145, ਰੋਹਤਕ 129, ਦਿੱਲੀ 190 ਕਿਲੋਮੀਟਰ। ਦਿੱਲੀ ਹੈ 190 ਕਿਲੋਮੀਟਰ, ਤੁਸੀਂ ਦੇਖ ਸਕਦੇ ਹੋ। ਆਪਾਂ 138 ਕਿਲੋਮੀਟਰ ਜਿੱਥੇ ਰੋਡ ਤੇ ਚੜ੍ਹੇ, 138 ਕਿਲੋਮੀਟਰ ਦਿੱਲੀ ਹੈ ਜੀ, ਜਿਹੜਾ ਰਿੰਗ ਰੋਡ ਵੱਜਦਾ ਉਹਦੇ ਨਾਲ ਜੁੜ ਜਾਂਦਾ ਇਹ ਰੋਡ ਜਾ ਕੇ। ਇਦੋਂ ਅੱਗੇ ਫਿਰ ਦਿੱਲੀ ਦਾ ਸਫ਼ਰ ਸ਼ੁਰੂ ਹੋ ਜਾਂਦਾ ਗਾ। ਤੁਸੀਂ ਦੇਖ ਸਕਦੇ ਹੋ ਬਹੁਤ ਵੱਡਾ ਰੋਡ ਹੈ ਜੀ, ਆ ਦੇਖੋ। ਤੇ ਪਰਾਂ ਵੀ, ਤੇ ਇਹਦੇ ਟਾਮੀ ਟਾਮੀ ਗੱਡੀ ਮਿਲਦੀ ਹੈ, ਕੋਈ ਬਾਹਲੀ ਆਵਾਜਾਈ ਹਜੇ ਹੋਈ ਨਹੀਂ ਹੈਗੀ, ਪਤਾ ਨਹੀਂ ਭਈ ਪਤਾ ਨਹੀਂ ਹੈਗਾ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਡਰਾਈਵਰ ਵੀਰਾਂ ਨੂੰ ਪਤਾ ਲੱਗ ਜੇ। ਤੇ ਇਸ ਰੋਡ ਤੇ ਜੀ ਤੁਹਾਨੂੰ ਨਾ ਤਾਂ ਪੈਟਰੋਲ ਪੰਪ ਮਿਲੇ, ਆਪਦਾ ਤੇਲ ਪਵਾ ਕੇ ਚੱਲੋ, ਨਾ ਇਸ ਪੈਟਰੋਲ ਪੰਪ ਤੇ, ਇਸ ਰੋਡ ਤੇ ਮਿਲੇ ਤੁਹਾਨੂੰ ਕੋਈ ਵਧੀਆ ਹੋਟਲ ਆ, ਨਾ ਕੋਈ ਹਵਾ ਵਾਲਾ, ਆਪਦਾ ਇੰਤਜ਼ਾਮ ਕਰਕੇ ਫੇਰ ਇਸ ਰੋਡ ਤੇ ਚੜ੍ਹਿਆ ਕਰੋ ਜੀ, ਕਿਉਂ ਹਜੇ ਪੂਰੀ ਚੰਗੀ ਤਰ੍ਹਾਂ ਸੈਟਿੰਗ ਨਹੀਂ ਆਈ ਇਸ ਰੋਡ ਦੀ। ਠੀਕ ਹੈ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ।